ਆਪਾਂ ਪਹੁੰਚ ਗਏ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਨਬਜ ਵਾਲੇ ਡਾਕਟਰ ਕੋਲ।
ਉਹ ਜਾਂਦੇ ਨਬਜ਼ ਵਾਲੇ ਡਾਕਟਰ ਕੋਲ ਤਿੰਨ ਮਰੀਜ਼ ਸਾਡੇ।
ਅੱਠ ਸਾਲ ਗਾਲੇ ਆ ਹੈ
ਵੀ ਨਾਲੇ ਗਿਆ ਸੀ।
ਵਿਚਾਰੇ ਮੇਰੇ ਭਰਾ ਨੂੰ ਤਾਨਾ ਮਾਰਿਆ ਮੈਂ ਕਰਕੇ। ਗੱਡੀ ਕੱਢੋ ਤੁਸੀਂ, ਉਦੋਂ ਨੂੰ ਆ ਜਾਣਗੇ ਡੈਡੀ।
ਡੈਡੀ, ਗੱਡੀ ਖਿੱਚ ਕੇ ਸਾਫ ਤੇ ਸਮਾਨ ਹੀ ਕੱਢਣਾ।
ਹੋਰ ਇਹਨੂੰ ਮੈਨੂੰ ਫੜਾਓ ਜਾਓ। ਲੋ ਵੀ ਆਪਾਂ ਹੋ ਗਏ ਰੈਡੀ, ਆਪਾਂ ਚੱਲੇ ਆਂ ਅੱਜ ਦਮਦਮਾ ਸਾਹਿਬ, ਠੀਕ ਆ। ਨਾਲੇ ਜੁਝਾਰ ਦਾ ਮੱਥਾ ਟਿਕਾਉਣਾ ਗਾ, ਨਾਲੇ ਮੰਮੀ ਵਰਗਿਆਂ ਨੇ ਲੈਣੀ ਆ ਦਵਾਈ ਉੱਥੋਂ। ਹੋ ਜਾਂਦੀ ਹੈ ਨਬਜ ਵਾਲੇ ਡਾਕਟਰ ਕੋਲ।
ਉਹ ਜਾਂਦੇ ਨਬਜ਼ ਵਾਲੇ ਡਾਕਟਰ ਕੋਲ ਤਿੰਨ ਮਰੀਜ਼ ਸਾਡੇ।
ਆਈ ਤਾਂ ਜਾਂਦੇ ਨੇ, ਜੇ ਇਹਨਾਂ ਨੂੰ ਫਰਕ ਪਿਆ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ।
ਹੂੰ ਹੂੰ ਤਲਵੰਡੀ ਪਹੁੰਚ ਗਏ ਸੀ, ਟਾਈਮ ਹੋ ਗਿਆ
ਹਨਾ? ਕਿੰਨੇ ਵਜੇ?
ਸੱਤ ਚੌਵੀ, ਸਾਢੇ ਛੇ ਵਜੇ ਤੁਰੇ ਸੀ। ਛੇ ਛੇ ਨਾ ਛੇ ਪੈਂਤੀ ਪੁੰਤੀ ਤੁਰੇ ਸੀ ਆਪਾਂ।
ਹਾਂ, ਪੈਂਤੀ ਦੇ ਤੁਰੇ ਸੀ।
ਹੂੰ
ਪਤਾ ਨਹੀਂ ਕਿੱਧਰ ਦੀ ਕਿੱਧਰ ਲੈ ਕੇ ਆਈਆਂ ਨੇ। ਤਲਵੰਡੀ ਸਾਹਿਬ ਆਉਣਾ ਸੀ ਅੱਜ, ਸੋਚਿਆ ਵੀ ਚੱਲ ਜੁਝਾਰ ਦਾ ਮੱਥਾ ਟਿਕਾ ਲਾਂਗੇ।
ਹੂੰ
ਬਹੁਤ ਟਾਈਮ ਹੋ ਗਿਆ ਸੀਗਾ, ਤਿੰਨ ਚਾਰ ਸਾਲ ਹੋ ਗਏ।
ਚਲੋ ਹੁਣ ਆਪਾਂ ਗੱਡੀ ਪਾਰਕ ਕਰਦੇ ਹਾਂ, ਫਿਰ ਦੇਖਦੇ
ਹਾਂ, ਦੇਖੋ ਇੱਧਰ ਉੱਧਰ ਲਾ ਲਓ ਕਿਸੇ ਪਾਸੇ,
ਹਾਂ। ਆ ਗਿਆ ਸਕੂਲ ਦੇ ਨਾਲ ਇੱਥੇ ਲਾ ਰਹੇ।
ਇੱਥੇ ਲਾਓ।
ਲਓ ਜੀ, ਘੰਟਾ ਸਾਨੂੰ ਡੇਢ ਹੋ ਗਿਆ ਸੀ ਬੈਠੇ ਨੂੰ।
ਹੋਰ ਯਾਰ, ਦੁਕਾਨ ਤੇ ਵੀ ਜਾਣਾ, ਜਾ ਕੇ ਕੰਮ ਵੀ ਕਰਨਾ ਉੱਤੋਂ ਜੁਝਾਰ।
ਅੱਜ ਤਾਂ ਨਹੀਂ ਲੱਗਦਾ ਟਾਈਮ, ਅੱਜ ਤਾਂ ਨਹੀਂ ਲੱਗਦਾ ਟਾਈਮ ਤੇ ਜਾਇਆ ਜਾਊਗਾ।
ਮੈਨੂੰ ਨਹੀਂ ਲੱਗਦਾ ਅੱਜ ਟਾਈਮ ਤੇ ਜਾਵਾਂਗੇ ਆਪਾਂ, ਮੰਮੀ ਵਰਗਿਆਂ ਨੂੰ ਟਾਈਮ ਹੀ ਬਹੁਤ ਹੋ ਗਿਆ। ਹਾਂਜੀ, ਕੀ ਹੋ ਗਿਆ?
ਫਿਰ ਆਪਾਂ ਤਖਤ ਸਾਹਿਬ ਵੀ ਜਾਣਾ ਹੈ ਨਾ, ਮੱਥਾ ਟੇਕਣਾ, ਲੰਗਰ ਛਕਣਾ, ਫਿਰ ਵਾਪਸੀ ਬਾਰਾਂ ਇੱਕ ਵਜੇ ਤੋਂ ਪੱਕ ਜਾਂਗੇ।
ਪਤਾ ਨਹੀਂ, ਮੰਮੀ ਵਰਗੇ ਤੇ ਡਿਪੈਂਡ ਕਰਦਾ। ਵੇਟ ਕਰ ਲੈਂਦੇ ਆ, ਹੋਰ ਦੇਖਦੇ ਆ ਫਿਰ ਕਿੰਨਾ ਟਾਈਮ ਲੱਗਦਾ, ਵੇਟ ਕਰ ਲੈਣੇ।
ਹਾਂ ਹੂੰ ਦੇਖਾਂ ਮੰਮੀ ਹੋਰਾਂ ਨੂੰ ਜਾ ਕੇ ਕੀ ਕੀ ਕਰੀ ਜਾਂਦੀਆਂ ਨੇ।
ਚਲੋ ਚਲੋ ਜਾਓ, ਦੇਖ ਕੇ ਆਓ। ਹਾਂ, ਦੇਖ ਕੇ ਆਓ।
ਲੋ ਜੀ, ਆਪਾਂ ਮੰਮੀ ਹੋਰਾਂ ਨੂੰ ਦੇਖਦੇ ਆ ਵੀ ਕੀ ਕਰੀ ਜਾਂਦੀਆਂ ਨੇ। ਡਾਕਟਰ ਦੇ ਮਾਹੌਲ, ਫੈਮਿਲੀ ਵਾਲਾ ਮਾਹੌਲ ਹੁੰਦਾ ਪੂਰਾ। ਆਹ ਦੇਖ ਲਓ, ਮੰਜੇ ਡਾਹੀ ਬੈਠੀਆਂ ਨੇ ਟੌਰ ਨਾਲ, ਜਦੋਂ ਨੰਬਰ ਆਊਗਾ ਆਊਗਾ। ਆਹ ਹਸਪਤਾਲ ਆ ਭਾਈ ਬਾਬਾ ਫਰੀਦ। ਹੈਂ, ਬੰਨ ਦੇ ਦੇ।
ਹਾਂਜੀ, ਤੇ ਆਪਾਂ ਪਹੁੰਚ ਗਏ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜਿੱਥੇ ਪਹਿਲਾਂ ਮੈਂ ਪੜ੍ਹਦੀ ਹੁੰਦੀ ਸੀਗੀ। ਬਹੁਤ ਟਾਈਮ ਬਾਅਦ ਅਸੀਂ ਅੱਜ ਆਏ ਆ ਮੰਮੀ ਵਰਗਿਆਂ ਨੂੰ ਲੈ ਕੇ, ਤੇ ਅੱਜ ਤੁਹਾਨੂੰ ਸਾਰੇ ਕਰਵਾਵਾਂਗੇ ਆਪਾਂ ਗੁਰੂ ਘਰਾਂ ਦੇ ਦਰਸ਼ਨ, ਕਿਉਂਕਿ ਇੱਥੇ ਕਾਫੀ ਸਾਰੇ ਗੁਰੂ ਘਰ ਨੇ ਜਿਹੜੇ ਦੇਖਣ ਵਾਲੇ ਨੇ, ਠੀਕ ਹੈ। ਤੇ ਬਾਕੀ ਤੁਹਾਨੂੰ ਦੱਸਾਂਗੇ ਸਾਰਾ, ਠੀਕ ਹੈ। ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਤੇ ਬਹੁਤ ਕੁਝ ਬਦਲ ਚੁੱਕੀ ਆ ਛੇ ਸਾਲਾਂ ਦੇ ਵਿੱਚ।
ਹੂੰ ਹੂੰ
ਪਹਿਲਾਂ ਇੱਥੇ ਜਿਹੜਾ ਹੁੰਦਾ ਸੀ ਕਿ ਸੈੱਡ ਹੁੰਦਾ ਸੀ, ਇੱਥੇ ਪੰਨ ਧੋ ਕੇ, ਪੈਰ ਧੋ ਕੇ ਆਪਾਂ ਅੰਦਰ ਜਾਂਦੇ ਹੁੰਦੇ ਸੀ।
ਖੜੋ ਅੱਗੇ ਉੱਥੇ।
ਹਾਂ, ਪਹਿਲਾਂ ਆਪਾਂ ਉੱਥੇ ਸਾਹਮਣੇ ਮੱਥਾ ਟੇਕਾਂਗੇ ਤਖਤ ਸ੍ਰੀ ਦਮਦਮਾ ਸਾਹਿਬ, ਫਿਰ ਤੁਹਾਨੂੰ ਦੂਸਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ।
ਹੂੰ ਹੂੰ ਮੰਮੀ ਹੋਣੀ ਆ ਰਹੇ ਨੇ।
ਜੁਝਾਰ ਰੈਡੀ ਆ, ਪਟਕੀ ਬੰਨ ਲਈ ਜੁਝਾਰ ਨੇ।
ਹੈਂ, ਹਾਂ,
ਜੁਝਾਰ ਪਹਿਲੀ ਵਾਰ ਆ ਰਿਹਾ ਸ਼੍ਰੀ ਦਮਦਮਾ ਸਾਹਿਬ।
ਯਾਰ ਵੀ ਬਾਹਰ ਆ ਕੇ ਖੁਸ਼ ਆ ਨਾ।
ਤੇ ਇੱਧਰ ਗੁਰਦੁਆਰਾ ਹੈਗਾ, ਗੁਰਦੁਆਰਾ ਲਿਖਣਸਾਰ ਸਾਹਿਬ।
ਹੂੰ
ਕੋਈ ਵੀ ਜੇ ਇੱਥੇ ਲਿਖਦਾ ਗਾ ਹਨਾ, ਕਹਿੰਦੇ ਵੀ ਉਹਨੂੰ ਪੜ੍ਹਾਈ ਆਉਣ ਲੱਗ ਜਾਂਦੀ ਆ।
ਹਾਂ,
ਬਾਕੀ ਉੱਥੇ ਇਤਿਹਾਸ ਲਿਖਿਆ ਹੋਇਆ, ਮੈਂ ਜ਼ਰੂਰ ਦੱਸੂੰਗੀ ਸਾਰਿਆਂ ਨੂੰ।
ਪੜ੍ਹਾਈ।
ਚਲੋ ਹੁਣ ਆਪਾਂ ਮੱਥਾ ਟੇਕਦੇ।
ਹੈਗੇ ਖੁੱਲੇ ਪੈਸੇ ਲੱਗੇ।
ਨਹੀਂ ਨਹੀਂ, ਉਹ ਗੱਡੀ ਚ ਆ ਤਾਂ।
ਕੌਣ ਕੌਣ ਨੇ?
ਜੋ ਧਰ ਗਿਆ।
ਮਿਲਿਆ ਜਾ ਭੱਜ ਉਹਨਾਂ ਨੂੰ।
ਉਹ ਪਰ ਆ ਸੂਟ ਮੈਂ ਕਿਹਾ ਫੜਾ ਦੇਣਾ ਪਹਿਲਾਂ, ਮੁੜ ਕੇ ਬੁਟੀਕ ਬੰਦ ਹੋ ਜਾਊਗਾ।
ਤਿਆਰੀਆਂ ਨੇ ਹੁਣ ਵਿਆਹ ਦੀਆਂ ਪੂਰੀਆਂ?
ਪੂਰੀਆਂ ਪੂਰੀਆਂ ਹੈ।
ਕੱਲ ਨੂੰ ਕੱਲ ਨੂੰ ਲਹੋ ਹਲਦੀ।
ਹਾਂ, ਆ ਜਿਓ।
ਆਵਾਂਗੇ ਯਾਰ, ਪੁੱਛਣਾ ਤੇ ਗਾਹ ਪਿਆ ਖੜਾ। ਇਹ ਵੀ ਮਿੱਤਰਾ, ਆਪਾਂ ਆ ਗਏ ਪ੍ਰੀਤੀ ਲਹਿੰਗਾ ਹਾਊਸ ਤੇ। ਇੱਕ ਤਾਂ ਮਨਪ੍ਰੀਤ ਨੇ ਆਪਦੀ ਖਾਤਰ ਇੱਥੇ ਕੋਈ ਡਰੈਸ ਦੇਖਣੀ ਆ ਤੇ ਇੱਕ ਜੋਤ ਹੋਰੀ ਵੀ ਇੱਥੇ ਆਏ ਵੇ ਨੇ, ਠੀਕ ਆ, ਤੇ ਆਪਾਂ ਉਹਨਾਂ ਨੂੰ ਵੀ ਮਿਲਣਾ, ਉਹਨਾਂ ਦੀ ਮੈਰਿਜ ਬਸ ਕੱਲ ਤੋਂ ਸਟਾਰਟ ਆ ਗਈ ਤੇ ਤੁਹਾਨੂੰ ਫਿਰ ਵਿਆਹ ਵੀ ਦਿਖਾਵਾਂਗੇ ਆਪਾਂ ਸਾਰਾ। ਪਹਿਲਾਂ ਉੱਥੇ ਚੱਲਦੇ ਆ।
ਜੀ ਯਾਰ ਫੇਰ ਸੌ ਗਿਆ।
ਨਾ, ਸੁੱਤਾ ਨਹੀਂ ਹਲੇ, ਸਮਾ ਰਹੀ ਹਾਂ, ਫੇਰ ਸਿਲੈਕਟ ਹੋਊਗਾ ਮੇਰਾ ਕੁਛ।
ਮੈਨੂੰ ਤਾਂ ਲੱਗਦਾ ਨਹੀਂ ਤੇਰਾ ਸਿਲੈਕਟ ਹੋਊਗਾ ਅੱਜ।
ਹੋਰ ਯਾਰ।
ਹਨਾ?
ਬਸ ਨਹੀਂ, ਫਿਰ ਸੂਟ ਪਾ ਲੂੰਗੀ।
ਇਹ ਵੀ ਫੇਰ ਉੱਠ ਜਾਂਦਾ ਉਹਦੀ।
ਹੂੰ।
ਇੱਕ ਥੱਕੇ ਪਏ ਆ ਸਵੇਰ ਦੇ ਯਾਰ।
ਇਹ ਪਤਾ ਕੀ ਹੈ, ਇਹ ਨਾ ਅੱਜ ਡਿਸਟਰਬ ਹੋ ਗਿਆ ਵਿੱਕੀ ਸਵੇਰੇ।
ਹੂੰ।
ਸਵੇਰ ਦਾ ਨਾ ਇਹ ਸਫ਼ਰ 'ਚ ਚੱਲ ਰਿਹਾ।
ਚਲੋ ਹੁਣ ਰੈਸਟ ਕਰ ਲੂਗਾ।
ਹਾਂ, ਨੀਚੇ ਨਹੀਂ ਪੈਂਦਾ।
ਬਾਕੀ ਯਾਰ ਬਹਿਣਾ ਬਹੁਤ ਔਖਾ ਯਾਰ ਲੇਡੀਜ਼ ਨਾਲ, ਕੁੜੀਆਂ ਦੇ ਕੰਮ 'ਤੇ ਤਾਂ ਬਹੁਤ ਔਖਾ ਯਾਰ ਬਹਿਣਾ।
ਖਾਸ ਕਰਕੇ ਕੁੜੀਆਂ ਦੇ ਕੰਮ 'ਚ ਵਾਲਾ। ਉਧਰ ਹਜੇ ਦੇਖ ਲੈ, ਸਿਲੈਕਟ ਕਰੀ ਜਾਂਦੇ ਨੇ।
ਹੋਰ ਉਹਨਾਂ ਦਾ ਵਿਚਾਰਿਆਂ ਦਾ ਬੜ, ਇਹ ਵੀ ਆ ਮਹੀਨੇ ਦੇ ਲਾਸਟ 'ਚ ਫ੍ਰੀ ਹੋਣੀ ਹੈ ਨਾ।
ਉਹਦੇ ਜੋਤ ਵਰਗੇ ਸਾਰਾ। ਹਾਂ, ਮਸਾਂ।
ਮਸਾਂ। ਚਲੋ ਇਹ ਵੀ ਕਾਰ ਵਿਹਾਰ ਕਰਨੀ ਹੁੰਦੇ ਆ।
ਹਾਂ, ਉਹ ਮੈਨੂੰ ਲੱਗਦਾ ਹੀਲ ਲੈਣੀ ਹੈ ਮੈਂ ਵੀ ਅੱਜ।
ਆਊਟਲੈਟ ਜੋਤ ਨਾਲ ਦੀ ਲੈ ਲਈ।
ਹੈ।
ਵਿਆਹ 'ਚ ਨੜਿਨਵੇਂ ਪੁਆਇੰਟ ਨੌਂ ਪੁਆਇੰਟ ਨੜਿਨਵੇਂ ਪਰਸੈਂਟ ਬੁੜੀਆਂ ਦੇ ਹੀ ਕੰਮ ਹੁੰਦੇ ਆ,
ਹੂੰ। ਹੈਂ। ਹਾਂ, ਮਰਦਾਂ ਦਾ ਨਹੀਂ ਹੁੰਦਾ ਕੋਈ।
ਹਾਂ, ਜਿਵੇਂ ਲਹਿੰਗਾ ਡਨ ਹੋ ਗਿਆ, ਕਲੀਰੇ ਡਨ ਹੋ ਗਏ ਭੈਣ ਦੇ, ਸਾਰਾ
ਚਾਹੇ ਸਾਲ।
ਹੂੰ।
ਕੰਮ ਹੋ ਗਿਆ। ਇੱਧਰ ਇਹਨਾਂ ਦਾ ਲਹਿੰਗਾ ਰਹਿ ਗਿਆ ਤੇ ਮੇਰਾ ਲਹਿੰਗਾ ਰਹਿ ਗਿਆ।
ਹੂੰ। ਆਹ ਤਾਂ ਮੇਨ ਬੰਦੇ ਆ, ਇਹਨਾਂ ਬਿਨਾਂ ਤਾਂ ਬਰਾਤ ਹੀ ਨਹੀਂ ਅੰਦਰ ਵੜਨੀ।
ਹਾਂ, ਇਹ ਤਾਂ ਰੀਬਨ ਕੱਟੇ ਬਿਨਾਂ ਵੜਨੀ ਨਹੀਂ ਬਰਾਤ ਅੰਦਰ।
ਹੂੰ।
ਹਾਂ, ਸਹੁਰਾ ਨੇ ਫਿਰ। ਹਾਂ।
ਸਹੀ ਗੱਲ ਹੈ।
ਮੇਰਾ ਤਾਂ ਮੈਕੀ ਦਾ ਕੋਈ ਮੁੱਦਾ ਹੀ ਨਹੀਂ ਹੈ ਨਾ ਮੈਕੀ, ਆਪਣਾ ਤਾਂ ਕੋਈ ਮੁੱਦਾ ਨਹੀਂ ਆਉਂਦਾ, ਮਿੰਟ ਜੀ ਨਿਬੇੜਤਾ ਹੀ ਕੰਮ ਸਾਰਾ।
ਹੈਂ? ਇੰਨਾ ਹੈ।
ਹਾਂ, ਆ ਜੋਤ ਹੀ ਨੀ ਲੋਟ ਆਉਂਦੀ, ਉਹ ਫਿਰਦੀ ਆ।
ਜੋਤ ਤਾਂ ਲੋਟ ਆਉਂਦੀ ਨੀ, ਜੋਤ ਤਾਂ ਸਾਰੇ ਵਿੱਚ ਹੈ।
ਹਾਂ।
ਹਾਂ, ਇਹਦਾ ਲਹਿੰਗਾ ਹੋ ਗਿਆ। ਮੈਂ ਪਹਿਲਾਂ ਆ ਪਸੰਦ ਕੀਤਾ ਸੀ।
ਕਿਆ ਨਿਬੜ ਗਿਆ?
ਨਾ ਨਾ, ਹਾਲੇ ਤਾਂ ਪਸੰਦ ਹੋਊਗਾ।
ਹੈ ਨਾ?
ਮੈਂ ਪਹਿਲਾਂ ਆ ਪਸੰਦ ਕੀਤਾ ਸੀ,
ਹਾਂ,
ਫਿਰ ਇਹ ਵਰਕ ਖਰਾਬ ਨਿਕਲ ਗਿਆ।
ਉਹ ਖੜਿਆ ਪਿਆ।
ਫਿਰ ਬਾਅਦ ਚ ਦੇਖਦੀ ਹਾਂ। ਦੇਖਦੇ ਹਾਂ ਕਿੰਨੀ ਰਸਟ ਬਣੀ ਆ ਤਾਂ ਸਹੀ ਹੈ ਨਾ।
ਉਹਦਾ ਉਹਦਾ ਜੋਤ ਦਾ ਦੇਖ ਲਿਆ।
ਮੇਨ ਬੰਦੇ ਰਸਟ ਰਸਟ ਹੀ ਹੋਈ ਫਿਰਾਂਗੇ ਅਸੀਂ ਤਾਂ।
ਤਿੰਨੇ ਇੱਕੋ ਜਿਹੇ ਪਾਓਗੇ?
ਹਾਂ,
ਹੂੰ।
ਇੱਕ ਦੂਜੇ 'ਚ ਵੱਜੀ ਜਾਵਾਂਗੇ। ਫਾਈਨਲੀ ਮੇਰਾ ਲਹਿੰਗਾ ਹੋ ਗਿਆ ਸਿਲੈਕਟ ਨਣਦ ਦੀ ਵਿਆਹ ਤੇ ਪਾਉਣ ਵਾਸਤੇ, ਤੇ ਬਾਕੀ ਉਦੋਂ ਲੁੱਕ ਜ਼ਿਆਦਾ ਸੋਹਣੀ ਆਊਗੀ ਹਨਾ। ਮੇਕਅਪ ਚਾੜਿਆ ਹੁਣ, ਪਲਸਤਰ ਕੀਤਾ ਹੋਣਾ ਉਦੋਂ ਤਾਂ। ਅੱਜ ਦਾ ਮੇਕਅਪ ਦੀ ਵੀ ਨਹੀਂ ਲੋੜ, ਉਸ ਨਹੀਂ ਇੰਨਾ ਬਸ। ਹੋਰ ਐ ਆਪਾਂ ਵੀਡੀਓ ਵੀ ਬਣਾਵਾਂਗੇ, ਮੈਂ ਵੀਡੀਓ ਬਣਾਵਾਂਗੇ ਆਪਾਂ ਐ ਕਰਕੇ।
ਕਿਆ?
ਕੀ ਕਿਹੜਾ? ਹਾਂ,
ਬਾਈ ਤੋਂ ਪੱਚੀ।
ਆ
ਲਹਿੰਗਾ ਇਹ ਬੁੱਕ ਆ ਜਿਹੜਾ ਮੈਨੂੰ ਪਸੰਦ ਆਇਆ, ਹੁਣ ਮੈਂ ਕੀ ਕਰੂੰਗੀ?
ਯਾ ਮੈਨੂੰ ਲੱਗਦਾ ਤੇਰਾ ਹੈ ਨੀ, ਲਿਖਿਆ ਨਹੀਂ ਪਾਉਣਾ।
ਚੱਲ ਦੇਖ ਲੈ ਭਾਬੀ, ਜੇ ਬਣਦਾ ਤਾਂ। ਨਹੀਂ ਕੋਈ ਚੱਕਰ ਨਹੀਂ, ਮੈਂ ਫ੍ਰੀ ਆ ਲਾਂਦੀ, ਥੋੜਾ ਪੈਸੇ ਦੇ ਦੇਣੇ।
ਨਹੀਂ ਨਹੀਂ, ਗੱਲ ਮੈਨੂੰ ਪਤਾ ਹੀ ਨਹੀਂ, ਇਹ ਤਾਂ ਹੁਣ ਇਹਨੇ ਦੇਖਿਆ।
ਚਲੋ ਮੈਂ ਸੂਟ ਪਾ ਲੂੰਗੀ।
ਨਹੀਂ ਨਹੀਂ, ਤੁਸੀਂ ਰੁਕੋ ਤਾਂ ਸਹੀ ਇੱਕ ਵਾਰੀ, ਪਹਿਲਾਂ ਪਤਾ ਤਾਂ ਕਰ ਲੈਣ ਦਿਓ ਉਹਨਾਂ ਨੂੰ।
ਜਿਹੜਾ ਸੋਹਣਾ ਲੱਗਿਆ ਸੀ।
ਕਾਲ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਸਾਰੇ ਕਹਿੰਦੇ ਵੀ ਜੋਤ ਨਹੀਂ ਲੋਟ ਆਉਂਦੀ ਇਕੱਲੀ।
ਸਹੀ ਗੱਲ ਆ।
ਐਂ ਕਹਿੰਦੇ ਸੀ ਜਦੋਂ ਮੈਂ ਉੱਥੇ ਖੜੀ ਸੀ।
ਹਾਂ,
ਫਿਰ ਅਸੀਂ ਆਖਿਆ ਕਿ ਜਿਹੜਾ ਇੱਕ ਬੰਦਾ ਮੇਨ ਹੁੰਦਾ ਨਾ, ਮੁੰਸ਼ੀ ਕਹਿੰਦੇ ਹੁੰਦੇ ਜਿਹਨੂੰ।
ਉਹਦੇ ਛਿੱਤਰ ਵੱਧ ਪੈਂਦੇ ਹੁੰਦੇ ਆ। ਮੁੰਸ਼ੀ
ਨਹੀਂ ਮੇਨ ਵੀ ਫਿਰ ਮੁਨਸੀ ਤੁਸੀਂ ਹੀ ਹੋ ਨਾ, ਮੇਨ ਤਾਂ ਤੁਸੀਂ ਹੀ ਹੋ ਨਾ ਫਿਰ।
ਹੈ। ਮੈਂ ਮੁੰਸ਼ੀ ਦੇ ਬਾਅਦ ਚ ਪੈਂਦੀਆਂ ਵੀ ਹੁੰਦੀਆਂ ਬਹੁਤ, ਜੇ ਮਾੜਾ ਜਿਹਾ ਕੰਮ ਗਲਤ ਹੋ
ਹੂੰ,
ਚਾਤੀ ਨਹੀਂ ਨਾ ਕਰਦਾ।
ਜਾਵੇ।
ਹਾਂ, ਇਹ ਤਾਂ ਗੱਲ ਹੈਗੀ ਹੈ।
ਲੈ ਲੈ ਕਹਿਣੀ ਆ ਵੀ ਤੂੰ ਅੱਠ ਸਾਲ ਗਾਲੇ ਆ ਹੈ,
ਉਹ ਵੀ ਨਾਲੇ ਹੀ ਗਿਆ ਸੀ।
ਵਿਚਾਰੇ ਮੇਰੇ ਭਰਾ ਨੂੰ ਤਾਨਾ ਮਾਰਿਆ।
ਗਾਲੇ ਹੀ ਆ ਫਿਰ।
ਦੇਖ ਲੈ ਯਾਰ,
ਉਹ ਅੱਠ ਸਾਲ ਦਾ ਮਤਲਬ ਨਹੀਂ ਖਾਣਾ ਮੈਨੂੰ ਪਤਾ ਸੀ, ਤਾਂ ਹੀ ਨਹੀਂ ਦਿੱਤਾ ਪਹਿਲਾਂ ਬ੍ਰੈਡ।
ਬਹੁਤ ਗਲਤ ਗੱਲ ਆ ਜੋਤ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਚਲੋ ਚਲੋ
ਵਧੀਆ ਵਧੀਆ, ਤੁਸੀਂ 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 ਵਧੀਆ ਚਲਾ ਲੈਂਦੇ, ਇਹੀ ਲੈ
ਟੂ
ਠੀਕ ਆ ਭਾਬੀ, ਲੱਗੇ ਰਹੋ ਕੰਮ ਪੇ।
ਇਹੀ ਫਿਰ ਮਿਹਨਤ ਤਾਂ ਫੇਰ ਹੀ ਰਾਸ ਆਉਂਦੀਆਂ ਨੇ, ਜਿਹੜੀਆਂ ਆਪਦੇ ਹੱਥੀਂ ਕਰੀਆਂ ਹੋਣ।
ਹਾਂ ਸਹੀ ਬਾਤ।
ਇਹ ਕਹਿਣਾ ਕਹਿਣਾ ਬਹੁਤ ਸੌਖਾ ਨਾ ਏਦਾਂ।
ਹਾਂ ਚਲੋ ਚਲੋ ਚਲੋ
ਹਾਂ
ਕਹਿੰਦਾ
ਚਲੋ।
ਹਾਂ।
ਕਹਿੰਦਾ ਉਹ ਭਾਰਤੀ ਦੇ ਸ਼ੋਅ 'ਚ ਭਾਰਤੀ ਨੂੰ ਕਹਿੰਦਾ, ਕਿੱਦਾਂ ਦਾ ਤੇਰਾ ਚੱਲ ਰਿਹਾ ਸ਼ੋਅ?
ਹੂੰ
ਕਹਿੰਦੀ, ਜਿੰਨਾ ਸੌਖਾ ਤੈਨੂੰ ਲੱਗ ਰਿਹਾ ਕਹਿਣਾ ਵੀ ਕਿੱਦਾਂ ਦਾ ਚੱਲ ਰਿਹਾ।
ਸਾਡੀ ਚੱਲਦੀ ਦਵਾਈ ਬਿੱਲੋ ਬੀਕਾਨੇਰ ਤੋਂ ਜੋ ਲਾਈ ਰੱਖੀ ਸੀ।
ਚਲੋ।
ਕਿੱਥੋਂ ਦਵਾਈ ਚੱਲਦੀ ਜੋਤ, ਸੱਚੀ ਦੱਸ। ਉਹ ਤੇ ਕਹਿੰਦੀ ਵੀ ਮੈਂ ਜਿਹੜਾ ਲਹਿੰਗਾ ਪਾਉਣਾ ਉਹ ਪੰਜ ਲੱਖ ਦਾ ਪਾਉਣਾ, ਠੀਕ ਹੈ।
ਹਾਂ, ਇਸ ਤੋਂ ਥੱਲੇ ਮੈਂ ਪਾਉਣਾ ਨਹੀਂ।
ਹਾਂ ਜੋਤ ਰੁੱਸ ਗਈ, ਨਹੀਂ ਕਹਿੰਦੀ ਮੈਂ ਵਿਆਹ ਤੇ ਨਹੀਂ ਆਉਣਾ, ਠੀਕ ਹੈ।
ਨਹੀਂ, ਮੈਂ ਵਿਆਹ ਤੇ ਨਹੀਂ ਆਉਣਾ, ਵਿਆਹ ਤੇ ਨਹੀਂ ਆਉਣਾ।
ਉਹ ਤਕਦੀਰ
ਭਰਜਾਈ ਰੁੱਸ ਗਈ
ਭਰਜਾਈ ਰੁੱਸ ਗਈ। ਤੇ ਉਦੋਂ ਬਾਅਦ ਜਦੋਂ ਜਿਹੜਾ ਜੋਤ ਨੂੰ ਲਹਿੰਗਾ ਪਸੰਦ ਆਇਆ, ਮੈਂ ਕਿਹਾ ਵੀ ਜੇ ਜੋਤ ਪੰਜ ਲੱਖ ਦਾ ਪਾਊ, ਮੈਂ ਛੇ ਲੱਖ ਦਾ ਪਾਊ।
ਲਹਿੰਗੇ ਪਿੱਛੇ।
ਚਲੋ
ਛੇ ਮੈਂ ਕਿਹਾ ਮੈਂ ਤਾਂ ਦਸ ਲੱਖ ਦਾ ਪਾਉਂਗੀ ਮੈਂ ਕਿਹਾ।
ਹਾਂ, ਫੇਰ ਵਿਆਹ ਵਾਲੀ ਕੁੜੀ ਹੋਈ ਨਾਰਾਜ਼, ਕਹਿੰਦੀ ਜੇ ਇਹ ਗੱਲ ਹੈ ਫਿਰ ਮੇਰਾ ਦਸ ਲੱਖ ਦਾ ਹੋਣਾ ਚਾਹੀਦਾ ਲਹਿੰਗਾ। ਕਿਆ ਬਾਤ ਹੈ, ਕਿਆ ਬਾਤ, ਵਾਹ ਵਾਹ ਵਾਹ, ਕਿਆ ਸ਼ਾਇਰੀ ਹੈ।
ਵਾਹ ਵਾਹ, ਕੀ ਸ਼ਾਇਰੀ ਹੈ।
ਇੱਕੋ ਜਿਹੇ ਲੱਗੇ ਨੇ ਤੁਸੀਂ ਸਾਰੇ ਭਾਲੂ ਜੇ।
ਹੋਰ ਪਰਾਂ ਹੋ ਜਾ।
ਜਦ ਨਣਦਾਂ ਦਾ ਭਰਜਾਈਆਂ ਦਾ।
ਭਰਜਾਈਆਂ ਦਾ।
ਲੈ ਜਾ ਲੈ ਜਾ, ਡਿੱਗਣਾ ਪਈ। ਹੋ ਗਈ ਮਿੰਟ ਚ ਵਗ ਗਈ। ਚਾਰ ਚਾ ਹਜੇ ਅਸੀਂ ਆਊਟਲੈਟ ਜਾਣਾ, ਜੁੱਤੀਆਂ ਲੈਣੀਆਂ ਨੇ ਲਹਿੰਗਿਆਂ ਨਾਲ ਦੀਆਂ।
ਹਜੇ ਜੁੱਤੀਆਂ ਵੀ ਲੈਣੀਆਂ ਹੈ।
ਜੁੱਤੀਆਂ ਨਹੀਂ ਲੈਤੀਆਂ ਵਾਲੇ।
ਮੈਂ ਕੀ ਹੀਲ ਵਾਲਾ ਲਫਾਫਾ ਲੈ ਗਿਆ।
ਮੈਂ ਸਾਈਡ ਤੇ ਬਹਿ ਜਾ।
ਇਹ ਹੁੰਦਾ ਘਰ ਦੇ ਵਿਆਹ ਦਾ ਕੰਮ ਹਨਾ। ਲਹਿੰਗੇ ਇਕੱਠੇ ਕਰ ਲਏ ਸਭ ਨੇ, ਇਹਨਾਂ ਦਾ ਹੋ ਗਿਆ, ਮੇਰਾ ਹੋ ਗਿਆ, ਜੋਤ ਦਾ ਹੋ ਗਿਆ, ਇਹ ਸਾਡੀ ਵਿਆਹ ਵਾਲੀ ਕੁੜੀ ਆ। ਇਹ ਨਹੀਂ, ਇਹ ਨਹੀਂ, ਇਹ ਨਹੀਂ। ਲਓ ਬਈ, ਲਹਿੰਗਾ ਹੋ ਗਿਆ ਪਸੰਦ। ਪਹਿਲਾਂ ਰਿੱਕੀ ਨੂੰ ਨਹੀਂ ਸੀਗਾ ਕਲਰ ਪਸੰਦ ਹੈ ਨਾ, ਫਿਰ ਇਹਨਾਂ ਨੂੰ ਆ ਗਿਆ ਪਸੰਦ ਤੇ ਲਹਿੰਗਾ ਆਪਣਾ ਪਸੰਦ ਹੋ ਗਿਆ।
ਹੈਂ।
ਹੁਣ ਆਪਾਂ ਜਾਣਾ ਆਊਟਲੈਟ, ਹੀਲ ਪਸੰਦ ਕਰਨੀ ਆ। ਮੈਕੀ ਵਰਗੇ ਆਉਂਦੇ ਆ ਪਿੱਛੇ, ਰਿੱਕੀ ਨੇ ਲਗਾਇਆ ਮੈਕੀ ਵੀਰੇ ਨੂੰ ਫੋਨ।
ਆਇਆ ਮੈਂ ਕੀ ਫਿਰ
ਹਾਂ, ਪਿੱਛੇ ਪਿੱਛੇ ਆ ਜਾਓਗੇ ਸਾਡੇ।
ਨਵਾਂ ਇਹ ਨਵਾਂ ਰਾਹ ਦਿਖਾਉਣਾ ਤੈਨੂੰ।
ਨਵਾਂ ਰਾਹ ਦਿਖਾਉਣੇ ਸੌਖਾ।